ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਤਹਿਤ ਪਿੰਡ ਤਰਖਾਣ ਮਾਜਰਾ ਵਿਖੇ ਪੰਜਾਬ ਦੇ ਡੀਜੀਪੀ ਅਰਪਿਤ ਸ਼ੁਕਲਾ ਦੀ ਅਗਵਾਈ ਵਿੱਚ ਰੇਡ ਕੀਤੀ ਗਈ। ਇਸ ਦੌਰਾਨ ਕਈ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਸੌਦਾਗਰਾਂ ਨੂੰ ਗ੍ਰਿਫਤਾਰ ਵੀ ਪੁਲਿਸ ਵੱਲੋਂ ਕੀਤਾ ਗਿਆ। ਇਸ ਮੌਕੇ ਤੇ Fatehgarh Sahib ਦੀ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਅਤੇ ਹੋਰ ਪੁਲਿਸ ਮੁਲਾਜ਼ਮ ਵੀ ਉੱਥੇ ਮੌਜੂਦ ਰਹੇ। ਡੀਜੀਪੀ ਅਰਪਿਤ ਸ਼ੁਕਲਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਕਾਸਕੋ ਮੁਹਿੰਮ ਤਹਿਤ ਨਸ਼ਾ ਵੇਚਣ ਵਾਲੇ ਸੌਦਾਗਰਾਂ ਨੂੰ ਸਲਾਖਾਂ ਪਿੱਛੇ ਬੰਦ ਕੀਤਾ ਜਾ ਰਿਹਾ ਹੈ। ਉਨ੍ਹਾਂ ਦੱਸਿਆ ਕਿ ਜ਼ਿਲ੍ਹਾ Fatehgarh Sahib ਦੇ ਵੱਖ-ਵੱਖ ਇਲਾਕੇ ਵਿੱਚ ਰੇਡ ਕੀਤੀ ਗਈ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕੀਤਾ ਗਿਆ ਹੈ। ਪਿੰਡ ਤਰਖਾਨ ਮਾਜਰਾ ਦੇ ਇੱਕ ਵਿਅਕਤੀ ਨੇ ਦੱਸਿਆ ਉਸ ਦੇ ਖਿਲਾਫ ਇੱਕ ਨਸ਼ੇ ਦਾ ਮਾਮਲਾ ਦਰਜ ਹੋ ਗਿਆ ਸੀ, ਉਸ ਤੋਂ ਬਾਅਦ ਉਸ ਦੇ ਬੇਟੇ ਦੀ ਮੌਤ ਤੋਂ ਬਾਅਦ ਨਸ਼ੇ ਦਾ ਕਾਰੋਬਾਰ ਛੱਡ ਦਿੱਤਾ।
ਅੱਜ ਪੰਜਾਬ ਦੇ ਤਿੰਨ ਕਮਿਸ਼ਨਰੇਟਸ ਔਰ 25 ਜ਼ਿਲ੍ਹਿਆਂ ਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਹਦਾ ਮੁੱਖ ਉਦੇਸ਼ ਹੈ ਕਿ ਜਿਹੜੇ ਡਰੱਗ ਪੈਡਲਰਸ ਔਰ ਡਰੱਗ ਸਮਗਲਰਸ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਔਰ ਇਸੇ ਦੇ ਤਹਿਤ ਅੱਜ ਮੈਂ ਇੱਥੇ ਆਇਆ ਹਾਂ Fatehgarh Sahib ਦੇ ਵਿੱਚ, ਇੱਥੇ Sirhind 'ਚ ਜਿਹੜੀ ਸਰਚ ਆਪਰੇਸ਼ਨਸ ਚੱਲ ਰਹੇ ਹੈ, ਉਹਨੂੰ ਸੁਪਰਵਾਈਜ਼ ਕਰਨ ਲਈ। ਇਹਨਾਂ ਆਪਰੇਸ਼ਨਸ ਦੇ ਵਿੱਚ ਪਾਰਟਿਸਿਪੇਟ ਔਰ ਸੁਪਰਵਿਜ਼ਨ ਲਈ ਚੰਡੀਗੜ੍ਹ ਤੋਂ ਸੀਨੀਅਰ ਆਫਸਰਸ ਦੀ ਵੀ ਡਿਊਟੀ ਲਾਈ ਗਈ ਹੈ ਤਾਂ ਕਿ ਉਹ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਇਹਨਾਂ ਆਪਰੇਸ਼ਨਸ ਨੂੰ ਸੁਪਰਵਾਈਜ਼ ਕਰਨ। ਔਰ ਇਹਦਾ ਇੱਕ ਬਹੁਤ ਚੰਗਾ ਹੁੰਗਾਰਾ ਸਾਨੂੰ ਮਿਲ ਰਿਹਾ ਹੈ, ਲੋਕਾਂ ਦਾ ਸਹਿਯੋਗ ਮਿਲਣਾ ਸ਼ੁਰੂ ਹੋ ਗਿਆ ਔਰ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਦਾ ਸਹਿਯੋਗ ਲੋਕਾਂ ਦਾ ਮਿਲ ਰਿਹਾ ਹੈ ਔਰ ਜਿਸ ਤਰ੍ਹਾਂ ਸਾਡੀ ਫੋਰਸ ਮਿਹਨਤ ਨਾਲ ਕੰਮ ਕਰ ਰਹੀ ਹੈ, ਇਸ ਡਰੱਗ ਦੇ ਕੋਹੜ ਨੂੰ ਅਸੀਂ ਛੇਤੀ ਪੰਜਾਬ ਤੋਂ ਹਟਾਵਾਂਗੇ।
ਉਸ ਵੱਲੋਂ ਜੀ ਮੇਰੇ ਤੇ ਇੱਕ ਪਰਚਾ ਦਰਜ ਹੋ ਗਿਆ ਸੀ। ਉਸ ਤੋਂ ਬਾਅਦ ਜੀ ਮੇਰਾ ਬੇਟਾ ਗੁਜ਼ਰ ਗਿਆ ਜੀ ਆਪਣੇ 19 ਸਾਲ ਦਾ ਜੀ। ਇੱਕ ਮੇਰੀ 24 ਸਾਲ ਦੀ ਬੇਟੀ ਗੁਜ਼ਰ ਗਈ। ਫਿਰ ਮੇਰੇ ਬੇਟੇ ਨੇ ਕੋਰਟ ਮੈਰਿਜ ਕਰਾਇਆ ਜੀ ਆਪਣੇ ਚੰਡੀਗੜ੍ਹ, ਤੇ ਉਹਨਾਂ ਨੇ 12ਵੀਂ ਪਾਸ ਆ ਬੇਟਾ ਜੀ, 12ਵੀਂ ਮੇਰੀ ਨੂੰਹ ਪਾਸ ਆ ਜੀ। ਉਹਨਾਂ ਨੇ ਮੈਨੂੰ ਕਿਹਾ ਵੀ ਇਹ ਕੰਮ ਤੋਂ ਨਫ਼ਰਤ ਕਰੋ। ਉਸ ਤੋਂ ਬਾਅਦ ਹੀ ਆਪਾਂ ਨੇ ਇਸ ਲੜ ਛੱਡ ਦਿੱਤਾ ਜੀ, ਆਪਾਂ ਆਪਣੇ ਬੱਚੇ ਮਰ ਗਏ।
ਜੀ, ਤੁਹਾਨੂੰ ਨਸੀਹਤ ਕਿੱਥੋਂ ਮਿਲੀ ਇਹ ਕੰਮ ਛੱਡਣ ਦੀ?
ਨਸੀਹਤ ਮੈਨੂੰ ਇੱਥੋਂ ਮਿਲੀ ਹੈ ਜੀ, ਜਦ ਤੋਂ ਮੇਰੀ ਬੇਟੀ ਤੇ ਬੇਟਾ ਗੁਜ਼ਰ ਗਏ, ਫਿਰ ਮੈਨੂੰ ਠੋਕਰ ਲੱਗ ਗਈ।
ਜੀ। ਹਾਂਜੀ। ਤੇ ਤੁਹਾਡੇ ਬੇਟੇ ਨੇ ਵੀ ਕਦੇ ਕਿਹਾ ਸੀ ਕਿ ਮੈਂ ਘਰ ਛੱਡ ਦੂੰਗਾ ਜੇਕਰ ਐਵੇਂ ਦਾ ਕੰਮ?
ਨਹੀਂ, ਇਹਨੇ ਨਹੀਂ ਕਿਹਾ ਸੀ, ਇਹ ਤਾਂ ਜੀ ਆਪਣਾ ਬਸ ਪੈਨਸ਼ਨ ਆ ਜਾਂਦਾ ਸੀ। ਇਹ ਛੋਟਾ ਬੇਟਾ, ਇਹਨੇ ਮੈਨੂੰ ਜੀ ਸੁਧਾਰਤਾ। ਇਹ ਕਹਿੰਦਾ ਵੀ ਬੇਟਾ, ਡੈਡੀ ਇਹ ਕੰਮ ਨਹੀਂ ਕਰਨਾ ਬਸ, ਨਹੀਂ ਮੈਂ ਘਰੋਂ ਬਾਹਰ ਨਿਕਲ ਜੂੰਗਾ।
ਫਿਰ ਉਸ ਦਿਨ ਤੋਂ ਬਾਅਦ ਤੁਸੀਂ?
ਉਸ ਤੋਂ ਬਾਅਦ ਮੈਂ ਕਬਾੜੇ ਦਾ ਕੰਮ ਕਰਦਾ, ਮਿਹਨਤ ਮਜ਼ਦੂਰੀ ਕਰੀ ਜੀ।
ਠੀਕ ਹੈ। ਤੇ ਕੀ ਅਪੀਲ ਕਰਦੇ ਹੋ ਤੁਸੀਂ ਲੋਕਾਂ ਨੂੰ?
ਅਪੀਲ ਇਹੀ ਕਰਦੇ ਵੀ ਇਹ ਕੰਮ ਦੇ ਵਿੱਚ ਕੁਛ ਨਹੀਂ ਹੈਗਾ ਜੀ, ਛੱਡੋ ਪਰੇ, ਠੀਕ ਹੈ ਨਾ, ਇਹ ਕੰਮਾਂ 'ਚ ਕੁਛ ਨਹੀਂ ਹੈਗਾ। ਉਹ ਜਿੰਨਾ ਕਰੀਦਾ ਉਹੀ ਲੱਗ ਜਾਂਦਾ ਜੀ, ਫਿਰ ਜਦ ਸਜ਼ਾ ਕੱਢਦੇ ਆ, ਜੇਲ੍ਹਾਂ 'ਚ ਘੁੰਮਦੇ ਦਾ ਫਾਇਦਾ ਕੋਈ ਨਹੀਂ ਜੀ। ਠੀਕ ਹੈ।